ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਮੈਂਹ ਦੀ ਚਵਾਈ ਕਰਕੇ ਦੁੱਧ ਮਿਣ ਕੇ ਦਿਖਾਵਾਂਗੇ। ਇਹ ਸੇਲ ਆ, ਡਿਟੇਲ ਆਪਾਂ ਇਹਦੇ ਬਾਰੇ ਪੁੱਛਦੇ ਆ ਵੀਰਾਂ ਤੋਂ, ਪਹਿਲਾਂ ਆਪਾਂ ਤੋਰ ਕੇ ਦਿਖਾਉਂਦੇ ਆ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਮੈਂਹ ਦਾ, ਚੰਗਾ ਸਾਫ ਸੁਥਰਾ, ਫੁੱਲ ਵਜਨ ਵਜੂਦ ਵਾਲੀ ਹੈ। ਚੋਣ ਤੋਂ ਪਹਿਲਾਂ ਦਾ ਲੇਵਾ ਦੇਖ ਸਕਦੇ ਹੋ ਤੇ ਸਾਫ ਸੁਥਰਾ ਕੱਦ ਬੈੱਡ ਵੀ ਝੋਟੀ ਦਾ ਬਹੁਤ ਜ਼ਿਆਦਾ ਆ, ਸੂਈ ਸਵਾਈ ਆ ਜਮਾ। ਹੁਣ ਆਪਾਂ ਸਾਰੀ ਇਹਦੀ ਚਵਾਈ ਕਰਕੇ ਦਿਖਾਵਾਂਗੇ ਤੇ ਦੁੱਧ ਲੀਟਰ ਲਾ ਕੇ ਮਿਣ ਕੇ ਦਿਖਾਵਾਂਗੇ। ਸੋ ਵੀਰੋ ਬੱਚਾ ਚਾਹੁੰਦਾ ਦੇਖ ਸਕਦੇ ਹੋ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕਰ ਦੋ ਚਵਾਈ ਸ਼ੁਰੂ ਵੀਰੇ। ਸੋ ਵੀਰੋ ਖਾਲੀ ਬਾਲਟੀ ਦੇਖੋ, ਹੁਣ ਆਪਾਂ ਚਵਾਈ ਸ਼ੁਰੂ ਕਰਦੇ ਹਾਂ ਜੀ। ਤੇ ਬਾਈ ਜੀ ਨਾਮ ਐਡਰੈਸ ਦੱਸ ਦਿਓ ਆਪਣਾ ਜੀ।
ਨਾਮ ਹਰਪ੍ਰੀਤ ਸਿੰਘ ਹੈ ਜੀ, ਪਿੰਡ ਦਰਾਜ, ਜ਼ਿਲ੍ਹਾ ਬਰਨਾਲਾ, ਤਪਾ ਮੰਡੀ ਕੋਲ।
ਠੀਕ ਹੈ।
ਨੰਬਰ 88378 92449।
ਮੋਬਾਈਲ ਨੰਬਰ ਜੀ? ਦੁਬਾਰੇ ਬੋਲਿਓ ਨੰਬਰ।
88378 92449।
88 88370।
88378 92449।
ਹਾਂਜੀ। 92449।
ਹਾਂ।
ਜਿਹੜੀ ਆਪਾਂ ਮੈਂਹ ਦੀ ਚਵਾਈ ਕਰੀ ਜਾਂਦੇ ਹਾਂ, ਕਿਹੜਾ ਸੂਆ ਸੂਈ ਹੋਈ ਹੈ ਜੀ?
ਇਹ ਤੀਜਾ ਸੂਆ ਸੂਈ ਵੀ ਹੋਈ ਹੈ।
ਤੀਜਾ ਸੂਆ ਸੂਈ ਹੋਈ ਹੈ ਜੀ।
ਹਾਂ।
ਤੇ ਮਾੜਾ ਜਿਹਾ ਥਣ ਛੱਡੀ ਕਰਾ ਦਿਖਾ ਦਈਏ ਆਪਾਂ ਚੋਣ ਦਾ ਸਮਾਜ ਦਾ। ਛੱਡੀ ਆ, ਹੱਥ ਛੱਡ ਦੇ, ਹੱਥ ਛੱਡ ਦੇ। ਸੋ ਵੀਰੋ ਥਣ ਦੇਖੋ ਜਮਾ ਚਾਰੇ ਨਿਖੜਵੇਂ ਸਾਫ ਸੁਥਰੇ ਤੇ ਸਾਫ ਸੁਥਰਾ ਲੇਵਾ ਜਮਾ। ਘਰ ਦੇ ਚਵਾਈ ਸ਼ੁਰੂ ਚੋਈ ਚੱਲ ਹੁਣ। ਤੇ ਜਿਹੜੀ ਆਪਾਂ ਮੈਂਹ ਦੀ ਚਵਾਈ ਕਰੀ ਜਾਂਦੇ ਹਾਂ ਜੀ, ਕਿਹੜਾ ਸੂਆ ਸੂਈ ਹੋਈ ਹੈ?
ਇਹ ਆਪਣਾ ਤੀਜਾ ਸੂਆ ਸੂਈ ਵੀ।
ਤੀਜਾ ਸੂਆ ਸੂਈ ਹੋਈ ਹੈ, ਮਗਰ ਆ ਗਿਆ ਬੱਚਾ ਇਹਦੇ ਕੱਟਾ ਹਨਾ?
ਹਾਂ, ਕੱਟਾ ਜਾਂਦਾ।
ਇਹ ਆਪਣੀ ਘਰ ਦੀ ਹੋਈ ਜਾਂ ਲਿਆਂਦੀ ਆਪਾਂ?
ਨਾ, ਆਪਣੀ ਘਰ ਦੀ ਹੈ, ਘਰੇਲੂ ਹੈ।
ਠੀਕ ਹੈ, ਘਰ ਦੀ ਕੱਟੀ ਪਾਲੀ ਹੋਈ ਹੈ।
ਹਾਂ, ਘਰ।
ਹੁਣ ਸੂਈ ਹੈ, ਤੀਜਾ ਸੂਆ ਹੈ।
ਤੀਜਾ ਸੂਆ ਸੂਈ।
ਤੇ ਸੂਈ ਨੂੰ ਟਾਈਮ ਕਿੰਨਾ ਕੁ ਹੋ ਗਿਆ ਇਹਨੂੰ?
ਤਕਰੀਬਨ ਬਾਈ 40 42 ਦਿਨ ਲਵੇ ਦਵੇ ਹੋ ਗਏ।
ਠੀਕ ਹੈ, ਲਗਭਗ ਡੇਢ ਮਹੀਨਾ ਹੋ ਗਿਆ ਸੂਈ ਨੂੰ।
ਹਾਂ, ਡੇਢ ਮਹੀਨੇ ਦੇ ਲਵੇ ਤਵੇ ਹੋ ਗਏ।
ਠੀਕ ਹੈ, ਤੇ ਚੋਣ ਚਵਾ ਦੀ ਕਿਵੇਂ, ਪੋਲੀ ਹੈ ਵਧੀਆ?
ਹੁਣ ਪੂਰਾ ਪੋਲੀ ਹੈ ਬਈ।
ਠੀਕ ਹੈ, ਹੁਣ ਸ਼ਾਮ ਦਾ ਟਾਈਮ ਆਪਾਂ ਚਵਾਈ ਕਰੀ 5:30 ਹੋ ਗਏ ਸਹੀ ਹੈ ਨਾ?
ਹਾਂ,
ਸਵੇਰੇ ਕਿੰਨੇ ਵਜੇ ਚਵਾਈ ਕਰੀਏ ਆਪਾਂ?
ਬਸ 6 ਤੋਂ 6 ਚ ਹੋਣੀ ਹੈ ਜੀ।
ਠੀਕ ਹੈ, ਅੱਧਾ ਘੰਟਾ 25 ਮਿੰਟ ਪਹਿਲਾਂ ਲੱਗ ਗਿਆ ਆਪਾਂ ਹਨਾ?
ਸਵੇਰੇ ਵੀ, ਹਾਂ।
ਸੋ 5:45 ਦਾ ਟਾਈਮ ਹੋ ਗਿਆ ਹੁਣ ਜਮਾਂ। ਤੇ ਕਿੰਨੇ ਕੁ ਦੁੱਧ ਤੇ ਚੱਲਦੀ ਪਈ ਹੈ?
ਤਕਰੀਬਨ ਤਾਂ ਹੁਣ 16 ਲੀਟਰ ਚੱਲਦੀ ਰਹੀ, ਵੱਧ ਆ ਗਈ ਮਾੜਾ ਮੋਟਾ, ਪਰ 16 ਲੀਟਰ ਤੋਂ ਘੱਟ ਨਹੀਂ।
ਠੀਕ ਹੈ। ਠੀਕ ਹੈ, ਕਹਿਣ ਦਾ ਭਾਵ ਜਿਹੜਾ ਮਰਜ਼ੀ ਬੰਦਾ ਆਪਣਾ ਸੌਦਾ ਕਰ ਲੇ, ਆਪਾਂ 8 ਲੀਟਰ ਦੁੱਧ ਟਾਈਮ ਦਾ ਚਵਾ ਕੇ ਦੇਵਾਂਗੇ।
ਹਾਂ, ਕਰ ਲਓ। ਚਵਾ ਕੇ ਦੇਵਾਂਗੇ।
ਠੀਕ ਹੈ, ਸਾਈ ਕਰ ਲੇ ਬੰਦਾ, ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ ਚਾਹੇ।
ਸਹੀ ਗੱਲ ਹੈ। ਦੋ ਤਿੰਨ ਟਾਈਮ ਤੋਂ।
ਸੋ ਵੀਰੋ ਸ਼ਾਮ ਦਾ ਟਾਈਮ ਆ, ਹੁਣ ਆਪਾਂ ਜਿਹੜੀ ਚਵਾਈ ਇਹਦੀ ਮੈਂਹ ਦੀ ਕਰੀ ਜਾਂਦੇ ਆ, ਤੀਜਾ ਸੂਆ ਮੈਂਹ ਸੂਈ ਹੋਈ ਆ, ਘਰੇਲੂ ਮੈਂਹ ਆ ਬਾਈਆਂ ਦੀ, ਕੋਈ ਵਪਾਰ ਦਾ ਕੰਮ ਨਹੀਂ।
ਮੋਟੀ ਧਾਰ ਹੈ ਜੀ ਪੂਰੀ ਦੇ।
ਠੀਕ ਹੈ, ਤੇ ਚੋਣ ਪਸਮਾ ਦੀ ਜਮਾ ਇੱਕ ਨੰਬਰ ਆ ਹਨਾ?
ਪੂਰੀ ਜਮਾਂ ਜੀ।
ਸੋ 40 ਦਿਨ ਹੋ ਗਏ ਸੂਈ ਨੂੰ, ਜਮਾ ਪੀਕ ਲੈਵਲ ਪੂਰੇ ਦੁੱਧ ਤੇ ਆ ਜਮਾ। ਐਵੇਂ ਜੇ ਆਪਾਂ ਕਹੇ ਜੀ ਇਦੋਂ ਬਾਅਦ ਕਿਲੋ ਬਾਜੂ, 2 ਕਿਲੋ ਘੱਟ ਜੂ ਵੱਧ ਜੂ, ਜਮਾ ਫੁੱਲ ਹਾਈਐਸਟ ਆ ਜਮਾ ਹੁਣ।
ਹਾਈਐਸਟ।
ਤੇ ਖੁਰਾਕ ਵਗੈਰਾ ਚੱਕਦੇ ਆ ਪੂਰੀ ਫੁੱਲ ਜਮਾ?
ਖੁਰਾਕ ਜਿਹੋ ਜਿਹਾ ਮਰਜ਼ੀ ਪਾ ਦੇ ਜੀ, ਬਾਹਰ ਆ।
ਠੀਕ ਹੈ। ਸੋ ਜਿੰਨਾ ਖਾਂਦੀ ਆ ਫਿਰ ਉਹਨੇ ਦੁੱਧ ਕੱਢਦੀ ਆ ਜਮਾ ਹਨਾ?
ਹਾਂ, ਓਨੀ ਦੁੱਧ ਕੱਢਦੀ ਹੈ ਜੀ।
ਠੀਕ ਹੈ, ਵਧੀਆ ਮੰਨ ਕੇ ਚਲੋ ਵੀ ਨਸਲ ਵਾਲੀ ਝੋਟੀ ਆ ਜਮਾ।
ਨਸਲ ਵਾਲੀ ਹੈ, ਪਿਛਲੇ ਸੂਏ ਦਾ ਕੱਟਾ ਵੀ ਹੈਗਾ ਜੀ ਇਹਦਾ।
ਠੀਕ ਹੈ, ਕੱਟਾ ਵੀ ਘਰੇ ਖੜਾ ਆਪਣੇ ਕੋਲ।
ਹਾਂ, ਆਪਣਾ ਹੈਗਾ।
ਅੱਛਾ, ਵੇਚਣਾ ਕੱਟਾ ਵੀ?
ਉਹ ਵੀ ਕਰ ਦਾਂਗੇ ਸੇਲ ਜੀ।
ਠੀਕ ਆ, ਮੰਨ ਲਾ ਵੀ ਜੇ ਕੋਈ ਰੱਖਣ ਵਾਲਾ ਵੀਰ ਹੋਇਆ ਆਪਾਂ ਦੇ ਦਾਂਗੇ, ਮਾਲ ਮੁੱਲ ਜੀ ਦੇ ਦਾਂਗੇ।
ਹਾਂ, ਰੱਖਣ ਵਾਲਾ। ਹਾਂ।
ਕਿਹੜੇ ਸਾਹ ਦਾ ਬੱਚਾ ਆ ਗਿਆ ਉਹ?
ਉਹ ਸੀਮਨ ਪਤਾ ਨਹੀਂ ਯਾਨੀ ਕਿ ਪੱਕਾ।
ਠੀਕ ਹੈ, ਐਤਕੀ ਕਿਹੜੇ ਸੀਮਨ ਦਾ ਕੱਟਾ ਆ ਗਿਆ ਪਿੱਛੇ?
ਇਹ ਵੀ ਨਹੀਂ ਮੈਂ ਸਟਾ ਸਾਂਭਿਆ ਨਹੀਂ ਮੈਂ, ਆਹ ਸੀਗਾ ਇਹ ਵੀ ਸਾਂਭਿਆ ਨਹੀਂ, ਆਮ ਘਰੇਲੂ ਹੈ ਜੀ ਆਪਣਾ।
ਅੱਛਾ, ਇੰਨਾ ਖਿਆਲ ਨਹੀਂ ਕਰਿਆ ਆਪਾਂ। ਠੀਕ ਹੈ, ਠੀਕ ਹੈ, ਠੀਕ ਹੈ ਬਈ ਉਹ ਡਾਕਟਰ ਨੂੰ ਕਹਿੰਦੇ ਵੀ ਟੀਕਾ ਚੰਗਾ ਭਰ ਦੇ ਜਮਾ।
ਹਾਂ, ਚੰਗਾ ਭਰਦੇ, ਫਿਰ ਭਰ ਕੇ ਜਾਂਦਾ ਹੈਗਾ।
ਠੀਕ ਹੈ, ਇਹ ਮੈਂ ਆਪਣੇ ਫਿਰ ਮੰਨ ਕੇ ਚਲੋ ਵੀ ਕਿਸੇ ਸੀਮਨ ਦੇ ਵੈਸੇ ਉਹੀ ਘਰੇ ਮੰਨ ਕੇ ਚੱਲ ਵੀ ਆਪਾਂ ਗੌਰ ਨਹੀਂ ਰੱਖੀ ਬਾਹਲੀ ਕਦੇ,
ਨਹੀਂ ਆਪਾਂ ਹਾਂ ਕੋਈ ਜ਼ਿਆਦਾ ਨਹੀਂ।
ਵੀ ਘਰ ਦੀ ਚੰਗੀ ਮੈਂਹ ਸੀ ਉਹਦੇ ਆਪਾਂ ਕੱਟੀ ਪਾਲ ਲਈ ਮਗਰ।
ਹਾਂ, ਆਪਣੇ ਆ ਪਹਿਲੇ ਸੂਏ ਸੂਈ ਹੈ ਜੀ, 15 ਦਿਨ ਹੋ ਗਏ, 16 ਦਿਨ ਹੋ ਗਏ, ਇਹ ਵੀ 14 15 ਤੇ ਚੱਲੀ ਜਾਂਦੀ ਹੈ।
ਅੱਛਾ, ਇਹਦੀ ਕੱਟੀ ਹੈ ਜਿਹੜੀ?
ਹਾਂ, ਨਾ ਨਾ, ਉਹ ਦੂਜੇ ਸੀਮਨ ਦੀ ਹੈ ਜੀ ਫਿਰ।
ਠੀਕ ਹੈ,
ਹਾਂ, ਪਰ ਆਮ ਵਧੀਆ ਰਿਕਾਰਡ ਦੇ ਹੀ ਨੇ ਮੱਝਾਂ ਆਪਣੇ ਕੋਲੇ।
ਠੀਕ ਹੈ। ਉਹ ਝੋਟੀ ਆਪਣੀ ਪਲੂਣ ਪਹਿਲਾਂ ਸੂਈ ਵੀ ਆ ਹੁਣ, ਕਿੰਨੇ ਦੁੱਧ ਤੇ ਹੁਣ?
ਹਾਂ, ਪਹਿਲਾਂ ਸੂਆ ਭਲੂਣ 14 15 ਤੇ ਚੱਲੀ ਜਾਂਦੀ ਹੈ।
ਅੱਛਾ, 14 ਕਿਲੋ ਦੁੱਧ ਤੇ ਚੱਲਦੀ ਆ ਜਮਾ।
ਹਾਂ, ਚੱਲਦੀ ਹੈ ਜੀ।
ਠੀਕ ਹੈ, ਠੀਕ ਹੈ। ਪਸ਼ੂ ਮੰਨ ਕੇ ਚੱਲ ਵੀ ਰੱਖੇ ਦੋ ਚਾਰ ਕੀ ਆ ਤੇ ਹੈ ਮੰਨ ਕੇ ਚੱਲ ਸਿਲੈਕਟਡ ਜੇ ਵਧੀਆ।
ਹਾਂ, ਵਧੀਆ ਰੱਖੇ, ਵਧੀਆ ਹੀ ਹਾਂ।
ਹੁਣ ਐ ਵੀ ਝੋਟੀ ਚੱਲ ਆਪਣੇ ਦੁੱਧ ਘਰੇ ਹੋ ਗਿਆ, ਇਹਨੂੰ ਆਪਾਂ ਕੱਢ ਦਈਏ ਮੈਂ ਇਹਨੂੰ।
ਹਾਂ, ਕੱਢਦੀ ਹੈ।
ਤੇ ਪਹਿਲਾਂ ਆਪਾਂ ਤਾਜੀ ਤਾਂ ਨਹੀਂ ਵੇਚੀ ਕਿਉਂਕਿ ਵੀ ਝੋਟੀ ਦੁੱਧ ਦਾ ਨਹੀਂ ਫਿਰ ਔਖਾ ਹੋ ਜਾਂਦਾ ਘਰੇ, ਹਨਾ।
ਦੁੱਧ ਵਾਲੀ ਆ, ਹਾਂ। ਹੁਣ ਇਹਨੂੰ ਵੀ 14 15 ਦਿਨ ਸੂਈ ਨੂੰ ਹੋਏ ਆ ਤੇ ਗਾਂ ਗਈ ਬਸ, ਦੋ ਪਸ਼ੂ ਹੀ ਆ, ਪਰਿਵਾਰ ਹੈਗਾ ਵੱਡਾ।
ਠੀਕ ਹੈ। ਸੋ ਵੀਰੋ ਦੋ ਤਿੰਨ ਵੀਰ ਦੇ ਪਸ਼ੂ ਰੱਖੇ ਹੋਏ ਨਾਲ, ਬਸ ਕੋਈ ਬਾਹਲਾ ਕੋਈ ਵਪਾਰ ਦਾ ਕੰਮ ਨਹੀਂ ਹੈਗਾ। ਤੇ ਸੂਈ ਸਵਾਈ ਜਮਾ ਦੋ ਟਾਈਮ ਚੋਲਿਓ ਚਾਹੇ ਤਿੰਨ ਟਾਈਮ ਚੋਲਿਓ, ਕੋਈ ਕਿਸੇ ਥਾਣ ਦੇ ਵਿੱਚ ਭੂਰ ਸਰਲਾ ਨਹੀਂ, ਕੋਈ ਥਾਣ ਟੁੱਟਦਾ ਮੁੱਕਦਾ ਨਹੀਂ ਜਮਾ। ਸੋ ਚੋਣ ਦੇਖੋ ਜਮਾ ਕਿਆ ਬਾਤ ਆ, ਗਰਨੇ ਵਰਗਾ ਚੋਣ ਆ ਜਮਾ, ਬੱਚਾ ਮੇਲ ਕਾਫਾ ਕੱਟਾ ਪਿੱਛੇ। ਤੇ ਬਾਕੀ ਚੋਣ ਵੀ 2.5 ਤੋਂ 3 ਮਿੰਟ ਦੇ ਜਮਾ, ਕੋਈ ਐਡਾ ਬਾਹਲਾ ਲੰਬਾ ਚੌੜਾ ਕੰਮ ਨਹੀਂ ਹਨਾ। ਸੋ ਮੋਟਾ ਮੋਟਾ ਚੋਣ ਆ ਜਮਾ, ਕੋਈ ਝੋਟੀ ਨੇ ਲੱਤ ਵੀ ਨਹੀਂ ਚੱਕੀ ਇੱਕ ਤਰ੍ਹਾਂ ਦੀ, ਮੰਨ ਕੇ ਚੱਲ ਵੀ ਕੋਈ ਹਿੱਲ ਚੱਲ ਨਹੀਂ ਇਹਦੇ ਵਿੱਚ। ਤੇ ਫਿਰ ਦਿੱਤੀ ਇਹਨੇ ਕਰਮ ਨੇ ਕੱਟੀ ਹੈ ਫਿਰ?
ਕੱਟਾ ਹੀ ਦਿੱਤਾ ਜੀ।
ਅੱਛਾ, ਕੱਟੀ ਨਹੀਂ ਦਿੱਤੀ ਉਦੋਂ ਪਿਛਲੇ?
ਪਿਛਲੇ ਸੂਏ ਵੀ ਕੱਟਾ, ਐ ਦੂਸਰੇ ਕੱਟੀ ਸੀ ਮੇਰੇ ਖਿਆਲ ਨਾਲ।
ਅੱਛਾ, ਪਹਿਲੇ ਸੂਏ ਕੱਟੀ ਸੀ।
ਹਾਂ, ਉਹ ਵੇਚਤੀ ਸੀ।
ਠੀਕ ਹੈ, ਠੀਕ ਹੈ। ਤੇ ਫਿਰ ਧਾਰ ਦੇਖੋ ਜਮਾ ਕਿਆ ਬਾਤ ਆ, ਭੂਕਾ ਵਰਗੀ ਧਾਰ ਆ ਜਮਾ। ਤੇ ਫਿਰ ਇਹਦਾ ਆਪਾਂ ਮੁੱਲ ਵਾੜੀ ਵੀਰ ਕੀ ਰੱਖਿਆ ਇਹਦਾ?
ਮੁੱਲ ਵਾਲੀ ਆਪਾਂ ਫੋਨ ਤੇ ਕਰ ਲਾਂਗੇ ਜੀ।
ਠੀਕ ਹੈ, ਜਾਇਜ਼ ਹੀ ਕਰਾਂਗੇ ਫਾਲ।
ਜਾਇਜ਼ ਹੀ ਕਰਾਂਗੇ, ਹਾਂ, ਕੋਈ ਬਾਹਲਾ।
ਠੀਕ ਹੈ, ਕਹਿੰਦੇ ਬਸ ਜਿਹੜਾ ਮਰਜ਼ੀ ਵੀਰ ਆਪਣਾ ਸੌਦਾ ਕਰ ਲੇ ਤੇ ਜਾਂ ਜਿਹੜੀ 2-4 ਹਜ਼ਾਰ ਸਾਈ ਬਣੇ ਸਾਈ ਪਾ ਦੇ ਤੇ ਆਪਾਂ ਚਵਾ ਕੇ ਦੇਵਾਂਗੇ ਜਮਾ।
ਹਾਂ, ਜਿਹੜਾ ਰੇਟ ਚੱਲਦਾ ਜੀ ਉਹ ਤੋਂ ਮੰਨ ਲਾ ਘੱਟ ਹੀ ਦੇਵਾਂਗੇ, ਕੋਈ ਵੱਧ ਨਹੀਂ ਕਹਿ ਸਕਦੇ।
ਠੀਕ ਹੈ, ਠੀਕ ਹੈ। ਚੱਲ ਵੀ ਇਹ ਤੇ ਇੰਨਾ ਗੱਲ ਆ ਵੀ ਆਪਾਂ ਚਵਾ ਕੇ ਦੇਣੀ ਆ ਤੇ ਨਗਦ ਆਪਾਂ ਨੂੰ ਰੁਪਈਏ ਮਿਲ ਜਾਣੇ ਹਨਾ।
ਹਾਂ ਹਾਂ, ਕਿਹੜਾ ਕਿ ਆਪਾਂ ਲੈਤੀ ਹੈ ਜੀ, ਆਪਣੇ ਤਾਂ ਆਪਦੀ ਹੈ।
ਠੀਕ ਹੈ, ਠੀਕ ਆ। ਤੇ ਦੋ ਟਾਈਮ ਕਹਿਣ ਦੀ ਗੱਲ ਆ, ਜਮਾ ਚਵਾ ਕੇ ਦੇਵੇਂਗਾ ਹਕੀਕਤ?
ਦੋ ਦੀ ਥਾਂ ਤੇ ਤਿੰਨ ਟਾਈਮ ਵੀ ਚੋਲੋ।
ਠੀਕ ਆ, ਆਪਣੇ ਘਰੇ ਚੋ ਕੇ ਤੋਂ ਤਸੱਲੀ ਕਰਕੇ ਲੈ ਜੇ।
ਹਾਂ, 1% ਨੁਕਸ ਨਿਕਲਦਾ ਵੀ ਨਹੀਂ।
ਜਾਇਜ਼ ਗੱਲ ਆ।
ਹਾਂ।
ਸੋ ਗੇਟੋਂ ਬਾਹਰ ਹੋ ਗਈ ਕੋਈ ਗਾਰੰਟੀ ਨਹੀਂ, ਇੱਥੇ ਚਾਹੇ ਦੋ ਟਾਈਮ ਚੋਲੋ ਚਾਹੇ ਤਿੰਨ ਟਾਈਮ ਚੋਲੋ, ਰੱਬ ਜਾਣੇ ਵੀਰ ਅੱਗ ਪਾਉਂਦਾ ਸਵਾਹ ਪਾਉਂਦਾ, ਪਰ ਆਪਦੀ ਸਾਂਭੀ ਵੀ ਆ, ਆਪਣੇ ਘਰੇ ਖਲ ਖਰਾਕ ਨਾਲ 16 ਕਿਲੋ ਦੁੱਧ ਤੇ ਚੱਲਦੀ ਵੀ ਆ ਜਮਾ ਹਨਾ।
ਹੂੰ ਹੂੰ ਜਾਂਦੀ ਆ, ਦੇਸੀ ਪਾਉਣੇ ਜੀ ਆਪਦੀ।
ਠੀਕ ਹੈ, ਕੋਈ ਇਹ ਨਹੀਂ ਗੱਲ ਵੀ ਫੀਡ ਵਰਤਦੇ ਕੋਈ।
ਹਾਂ, ਚਲਵਾ ਕੇ, ਹਾਂ, ਦੂਜੀ ਨਹੀਂ ਵਰਤਦੇ ਆਪਾਂ।
ਠੀਕ ਹੈ, ਠੀਕ ਹੈ।
ਸੋ ਵੀਰੋ, ਬਾਲਟੀ ਵੀ ਦੇਖੋ ਜਮਾ ਚੌੜੀ ਧਰੀ ਵਾ, ਪਲਾਜੋ ਵਰਗੀ, ਕੋਈ ਨਹੀਂ ਗੱਲ ਵੀ ਛੋਟੀ ਬਾਲਟੀ ਆ ਥੱਲੇ। ਤੇ ਦੁੱਧ ਆਪਾਂ ਲੀਟਰ ਲਾ ਕੇ ਮਿਣ ਕੇ ਦਿਖਾਵਾਂਗੇ ਜਮਾ ਕਿੰਨੇ ਲੀਟਰ ਝੋਟੀ ਥੱਲੇ ਦੁੱਧ ਹੈਗਾ। ਤੇ ਤੀਆ ਸੂਆ ਸੂਈ ਵੀ ਹੈ ਮੈਂ ਜਮਾ। ਸੋ ਜਿਹੜੇ ਕਿਸੇ ਵੀਰ ਦੇ ਪਸੰਦ ਹੋਊਗੀ, ਸੌਦਾ ਕਰ ਲਿਓ। ਗੱਡੀ ਚੱਕ, ਤਿੰਨ ਟਾਈਮ ਚੋਲੇ, ਜਦੋਂ ਥੋੜੀ ਤਸੱਲੀ ਹੋ ਗਈ ਉਦੋਂ ਵੀਰ ਦੇ ਘਰੋਂ ਲੈ ਕੇ ਜਾਏ। ਕੋਈ ਇੱਥੇ ਤੇਜ਼ੀਆਂ ਦੀ ਗੱਲ ਨਹੀਂ ਹੋਊਗੀ ਵੀ ਫਲਾਨਾ ਆਉਂਦਾ, ਧੌਂਕਾ ਆਉਂਦਾ। ਸਾਈ ਜ਼ਰੂਰ ਕਰ ਲਿਓ, ਚਵਾ ਕੇ ਤੁਹਾਨੂੰ ਵੀਰ ਦਊਗਾ। ਤੇ ਜੇ ਵੀਰ ਜਿੰਨੇ ਆਪਾਂ ਦੁੱਧ ਕਹਿਤਾ ਉਦੋਂ ਘਟਦਾ, ਬੰਦੇ ਭਕਾਈ ਵਾਲਾ ਕੰਮ ਤਾਂ ਨਹੀਂ ਹੋਊਗਾ ਜਮਾ?
ਘਟਦਾ ਨਹੀਂ, ਵਧੂ।
ਕਹਿੰਦਾ ਪਾਈਆ ਖਾਣ ਚੱਲ ਪਸ਼ੂ ਉੱਪਰਾ ਕਰ ਜਿੱਦਾਂ ਹੋ ਹੀ ਸਕਦਾ।
ਹੱਥ ਦਾ ਕਰ ਗਿਆ, ਉਹ ਗੱਲ ਵੱਖਰੀ ਆ ਵੀ ਮਾੜਾ ਮੋਟਾ ਪੂਸ ਮਾਰ ਗਿਆ, ਪਰ ਉਹ ਨਹੀਂ ਵੀ 2 ਕਿਲੋ ਘਟ ਜੂ, 3 ਘਟ ਜੂ, ਐਡਾ ਵੱਡਾ ਨਹੀਂ।
ਠੀਕ ਹੈ। ਠੀਕ ਹੈ, ਕਹਿੰਦਾ ਜੇ ਇਹ ਨਹੀਂ ਗੱਲ ਵੀ 14 ਥੱਲੇ ਤਾਂ ਰਹਿੰਦਾ ਨਹੀਂ।
ਹਾਂ, ਪਾਈਆ ਗਲਾਸ ਕੋਈ ਇੱਧਰ ਉੱਧਰ ਹੋ ਗਿਆ, ਵਧੂਗਾ, ਘਟਦਾ ਨਹੀਂ।
ਜਾਇਜ਼ ਗੱਲ ਹੈ ਜਮਾ।
ਹਾਂ।
ਹੁਣ ਆਪਾਂ ਚੋਣ ਵੀ ਇਹਨੂੰ 10 ਮਿੰਟ ਪਹਿਲਾਂ ਬਹਿ ਗਏ ਹਨਾ, ਤੇ 5:45 ਦਾ ਟਾਈਮ ਸੀ ਹੁਣ ਆਪਾਂ ਚੋਣ।
ਹਾਂ, 6 ਤੋਂ 6 ਹੀ ਚੋਣੇ, ਮੰਨ ਲਾ ਟਾਈਮ ਲੱਗ ਜਾਂਦਾ, ਤਿੰਨ ਪਸ਼ੂ ਧਾਰਾਂ ਲਿਆ ਚੋਂਦੇ ਕਰਦੇ ਲੱਗ ਜਾਂਦੇ।
ਹਾਂਜੀ ਹਾਂ। ਸੋ ਫਿਰ ਚੋਣ ਦੇਖੋ ਕਿਆ ਬਾਤ ਆ, ਮੋਟੀ ਮੋਟੀ ਧਾਰ ਪੈਂਦੀ ਆ ਜਮਾ, ਤੇ ਨਾਲੇ ਐਂਡ ਵਾਲੇ ਧਾਰਾਂ ਜਮਾ। ਤੇ ਲੇਵਾ ਦੇਖੋ ਜਮਾ ਨਿੰਬੂ ਵਾਂਗੂ ਝਾੜਦਾ ਝੋਟੀ ਨੇ। ਠੀਕ ਹੈ, ਚੱਕ ਲੈ ਆ ਬਾਲਟੀ ਕੋਈ ਰੱਖ ਲੈ, ਇੱਥੇ ਧਰ ਲਾ। ਆ ਦੂਜੀ ਖਾਲੀ ਬਾਲਟੀ ਦਿਖਾ ਦੇ, ਖਾਲੀ ਬਾਲਟੀ ਦਿਖਾ ਦੇ ਦੂਜੀ। ਬਸ ਠੀਕ ਹੈ, ਉਹ ਕੋਈ ਚੱਕਰ ਨਹੀਂ, ਨਾਲ ਨਾਲ ਜਾ।
ਉੱਥੋਂ ਹੋਰ ਲੈ ਕੇ ਮਾੜਾ ਜਿਹਾ ਕੱਪ ਲਿਆ ਮਾੜਾ ਜਿਹਾ,
ਉਹ ਜਾ ਕੇ ਪਾਣੀ ਕੋਈ ਨਾ, ਉਹ ਪਾ ਦੇ, ਕੋਈ ਚੱਕਰ ਨਹੀਂ। ਇੱਕ,
ਉਹਦਾ ਬਾਅਦ ਚੋਂ ਵੱਧ ਪਾ ਦਾਂਗੇ ਆਪਾਂ।
ਕੋਈ ਗੱਲ ਨਹੀਂ, ਪਾਈ ਜਾ, ਨਾਲ ਹੀ ਲੱਦੀ ਚੱਲ। 1, 2, 3, 4, 5 ਚੱਕ ਕੇ ਬਾਜੀ ਮਾਰਿਆ, 6 ਚੱਕ ਕੇ ਬਾਈ ਚੱਲ ਗਿਆ, 7 8 9 ਭਾਈ ਸਾਰੇ ਪਾ ਦੇ ਤੇ 10 ਲੀਟਰ ਹੋ ਗਏ। ਤੇ ਬੱਚੇ ਨੂੰ ਵੀ ਭੋਰਾ ਨਹੀਂ ਛੱਡਿਆ ਜਮੀ ਤੋਂ ਅੱਜ ਹੈਂ।
ਨਾ ਜਮਾ ਵੀ ਨਹੀਂ ਛੱਡਦਾ ਜੀ,
ਅੱਗੇ ਮੰਨ ਕੇ ਦੇਖਿਆ, ਦੇਖਿਆ ਨਹੀਂ ਕਦੇ?
ਨਾ ਕਦੇ ਨਹੀਂ ਮਿਲਿਆ ਜੀ।
ਠੀਕ ਆ, ਅੱਜ ਪਤਾ ਲੱਗਿਆ ਨੈਟ ਜਮਾ।
ਹਾਂ ਜਮਾ।
ਤੇ ਕਹਿੰਦੇ ਬਾ ਦੁੱਧ ਹੁਣ ਇਹਨੇ ਕੱਢਿਆ 10 ਲੀਟਰ ਜਮਾ।
ਆਪਾਂ ਉਹੀ ਗੱਲ ਕਹੀ ਆ ਵੀ ਘੱਟ ਨਹੀਂ ਹੋਊਗਾ, ਵੱਧ ਜ਼ਰੂਰ ਹੋਊਗਾ।
ਠੀਕ ਹੈ ਜੀ, ਆਪਾਂ ਗਾਰੰਟੀ ਲੈਂਦੇ ਹਾਂ 8 ਲੀਟਰ ਟਾਈਮ ਦੀ, ਪਰ ਮੇਰੇ ਹਿਸਾਬ ਨਾਲ ਝੋਟੀ ਥੱਲੇ 18 ਲੀਟਰ ਦੁੱਧ ਜਮਾ ਨੈਟ ਹਾਜ਼ਰ ਹੈਗਾ ਕਿ ਜਮਾ।
ਹਾਂ ਪੂਰੀ। ਹਾਂ ਆਪਾਂ ਘੱਟ ਤਾਂ ਕਿਹਾ ਹੈਗਾ ਵੀ ਕੋਈ ਨੀਕੀ ਹੋ ਜਾਏ, ਕੋਈ ਹੱਥ ਦਾ ਕਰ ਗਿਆ, ਆਪਾਂ ਨੂੰ ਇਹ ਗੱਲ ਆਪਾਂ ਨੂੰ ਨਾ ਕਹੇ ਵੀ ਘੱਟ ਆ, ਆਪਾਂ ਕਹਿੰਦੇ ਹੋ ਜਾਂਗੇ ਵੀ ਵੱਧ ਆ।
ਠੀਕ ਹੈ, ਠੀਕ ਹੈ। ਹੁਣ ਦੁੱਧ ਲਿਬੜਿਆ 10 ਲੀਟਰ ਤੇ ਪਰ ਤੜਕੇ ਵੀ 10 ਜਮਾ ਨਿਬੜੂਗਾ, ਪਰ ਆਪਾਂ 16 ਦੀ ਗਾਰੰਟੀ ਲੈਣੇ ਜਮਾ, ਪਰ ਮਿਲ ਕੇ 18 ਦੇਵਾਂਗੇ ਜਮਾ।
ਹਾਂ ਦੱਸ ਨਿਬੜੂਗਾ। ਹਾਂ 16 ਦੀ ਲੈਣੇ। ਹਾਂ ਨੰਬਰ 88378 ਜੀ, 92449,
ਤੇ ਨੰਬਰ ਬੋਲ ਜੀ ਆਪਣਾ। ਸੋ ਵੀਰੋ ਪਿੰਡ ਦਰਾਜ ਆ, ਪਰ ਦੁੱਧ 18 ਕਿਲੋ ਝੋਟੀ ਥੱਲੇ ਜਮਾ, 18 ਲੀਟਰ ਜਮਾ ਹਾਜ਼ਰ।
ਪਿੰਡ ਦਰਾਜ। ਦਰਾਜ
ਦਰਾਜ ਬਰਨਾਲੇ ਜ਼ਿਲ੍ਹੇ ਦਾ ਪਿੰਡ ਆ, ਤਪੇ ਦੇ ਕੋਲੇ ਜਮਾ ਹਨਾ।
ਹਾਂ ਤਪਾ ਮੰਡੀ ਕੋਲ।
ਤੋ ਲੇਵਾ ਦੇਖੋ ਯਾਰ, ਜਮਾ ਨਿੰਬੂ ਗੁਝਾਰਦਾ ਝੋਟੀ ਨੇ, ਕੋਈ ਚੱਕਰ ਹੀ ਨਹੀਂ ਕਿਸੇ ਗੱਲ ਦਾ।
ਹੂੰ।
ਸੋ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।